ਪਿਛਲੀ ਤੇਰਾਂ ਤਰੀਕ ਤੋਂ ਸਾਡੀਆਂ ਕਿਸਾਨ ਜਥੇਬੰਦੀਆਂ ਜਦੋਂ ਆਪਣੀਆਂ ਉਹਨਾਂ ਹੱਕੀ ਮੰਗਾਂ ਨੂੰ ਮਨਾਉਣ ਵਾਸਤੇ ਦਿੱਲੀ ਵੱਲ ਨੂੰ ਵਧੀਆਂ ਨਾ, ਤੇ ਹਰਿਆਣੇ ਦੇ ਬਾਰਡਰ ਦੇ ਉੱਤੇ ਜੋ ਕੁਛ ਉਹਨਾਂ ਨਾਲ ਕੀਤਾ ਗਿਆ, ਜਿਵੇਂ ਵੱਡੇ ਵੱਡੇ ਕਿੱਲ ਲਾਏ ਗਏ, ਵੱਡੇ ਵੱਡੇ ਸੀਮੈਂਟ ਦੇ ਥੰਮ ਬਣਾ ਕੇ ਕੰਧਾਂ ਕੱਢੀਆਂ ਗਈਆਂ, ਐਂ ਵਿਖਾਇਆ ਗਿਆ ਜਿਵੇਂ ਕੋਈ ਪਾਕਿਸਤਾਨ ਦਾ ਬਾਰਡਰ ਹੋਵੇ। ਉਹਨਾਂ ਤੇ ਅੰਨਾ ਲਾਠੀ ਚਾਰਜ ਕੀਤਾ, ਸਾਡੇ ਬਹੁਤ ਸਾਰੇ ਕਿਸਾਨ ਫੱਟੜ ਹੋਏ ਨੇ, ਅੱਥਰੂ ਗੈਸ ਵਰਤਿਆ ਗਿਆ। ਇੱਥੋਂ ਤੱਕ ਕਿ ਇੱਕ ਕਿਸਾਨ ਆਗੂ ਇਹ ਵੀ ਵਿਖਾ ਗਿਆ ਕਿ ਉੱਥੇ ਬਾਰਾਂ ਬੋਰ ਤੇ ਐਸ ਐਲ ਆਰ ਦੇ ਵੀ ਕਾਰਤੂਸ ਉਹਨਾਂ ਨੂੰ ਮਿਲੇ ਆ। ਵੇਖੋ ਕਿਵੇਂ ਦਿੱਲੀ ਥੈਲੇ ਚੋਂ ਬਾਹਰ ਨਿਕਲ ਕੇ ਆ ਰਹੀ ਹੈ।
ਕਿ ਅਸੀਂ ਲੜਨਾ ਕਿਵੇਂ ਆ, ਇਹ ਸਰਕਾਰ ਨੂੰ ਦਬਾਉਣਾ ਕਿਵੇਂ ਆ, ਸਰਕਾਰ ਨੂੰ ਝੁਕਾਉਣਾ ਕਿਵੇਂ ਆ, ਇਹ ਰਣਨੀਤੀ ਬਣਾਉਣੀ ਪਏਗੀ।
ਦਿੱਲੀ ਚੱਲੋ ਅੰਦੋਲਨ ਨੂੰ ਲੈ ਕੇ ਜਿੱਥੇ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰਾਂ ਦੇ ਉੱਪਰ ਦਿੱਲੀ ਜਾਣ ਦੇ ਲਈ ਤੇ ਖਨੌਰੀ ਬਾਰਡਰ ਦੇ ਉੱਪਰ ਦਿੱਲੀ ਜਾਣ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ, ਉੱਥੇ ਹੀ ਹਰਿਆਣਾ ਸਰਕਾਰ ਦੇ ਵੱਲੋਂ ਇਹਨਾਂ ਕਿਸਾਨਾਂ ਨੂੰ ਰੋਕਣ ਦੇ ਲਈ ਕਿਸਾਨਾਂ ਦੇ ਉੱਪਰ ਅਥਰੂ ਗੈਸ ਜਾਂ ਫਿਰ ਹੋਰ ਹੱਥਕੰਡੇ ਅਪਣਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਪੰਜਾਬ ਦੀ ਵੱਡੀ ਜਥੇਬੰਦੀ ਬੀਕੇਯੂ ਉਗਰਾਹਾਂ ਦੇ ਵੱਲੋਂ ਪੰਜਾਬ ਭਰ ਦੇ ਜ਼ਿਲ੍ਹਾ ਪੱਧਰਾਂ ਦੇ ਉੱਪਰ ਰੇਲ ਰੋਕੋ ਅੰਦੋਲਨ ਦਾ ਐਲਾਨ ਕੀਤਾ ਗਿਆ ਸੀ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ।
ਦੇਖੋ, ਅਸੀਂ ਰਣਨੀਤੀ ਬਣਾ ਕੇ ਜਿਹੜਾ ਕੱਲ ਨੂੰ ਸੋਲਾਂ ਤਰੀਕ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਹੈ ਵੀ ਭਾਈ ਇਹ ਸਰਕਾਰ ਨੂੰ ਸਮਝ ਆ ਜਾਵੇ। ਆ ਲੋਕ ਸਾਰਾ ਵਿਰੋਧ ਕਰਦੇ ਨੇ, ਭਾਰਤ ਬੰਦ ਕਰਕੇ ਬੈਠੇ ਨੇ। ਕਿਉਂ ਬੰਦ ਕਰਕੇ ਬੈਠੇ ਨੇ? ਕਿਉਂਕਿ ਇਹਨਾਂ ਦੀ ਮਜ਼ਦੂਰੀ, ਇਹਨਾਂ ਦੀ ਖੇਤੀ ਖਤਮ ਹੁੰਦੀ ਜਾਂਦੀ ਏ। ਭਰਾਵੋ, ਅਗਲੀ ਗੱਲ ਜਿਹੜੀ ਇਹਨਾਂ ਦੇ ਆਪਾਂ ਚੌਵੀ ਤਰੀਕ ਨੂੰ ਪੰਜਾਬ ਸਰਕਾਰ ਦੇ ਨਾਲ ਗੱਲ ਕਰਨ ਵਾਸਤੇ ਵੱਡੀ ਰਣਨੀਤੀ ਬਣਾਈ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਕਿ ਆਪਾਂ ਜਿਹੜੀ ਰਣਨੀਤੀ ਬਣਾ ਕੇ ਰੱਖੀਏ, ਚੌਵੀ ਤਰੀਕ ਨੂੰ ਪੰਜਾਬ ਸਰਕਾਰ ਨਾਲ ਸਿੱਧੀ ਟੱਕਰ ਲਾਉਣੀ ਹੈ।
ਤੇ ਤਸਵੀਰਾਂ ਮਲੋਟ ਦੀਆਂ ਵਿਖਾਉਣ ਲੱਗਿਆ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਕਿਸਾਨ ਮੁਕਤਸਰ ਅਤੇ ਫਾਜ਼ਿਲਕਾ ਜ਼ਿਲ੍ਹੇ ਦੇ ਕਿਸਾਨ ਨੇ ਜਿਹੜੇ ਕਿ ਇਹਨਾਂ ਕਿਸਾਨਾਂ ਦੇ ਉੱਪਰ ਹੋ ਰਹੇ ਤਸ਼ੱਦਦ ਨੂੰ ਲੈ ਕੇ ਲਗਾਤਾਰ ਰੇਲ ਰੋਕੋ ਅੰਦੋਲਨ ਜਾਰੀ ਕਰ ਕੀਤੇ ਹੋਏ ਨੇ।
ਕਿਉਂ ਲਾਉਣੀ ਹੈ? ਕਿ ਜਿਹੜੀ ਪੰਜਾਬ ਸਰਕਾਰ ਦੇ ਜਾਂ ਆਪਣੇ ਸੂਬੇ ਦੀ ਸਰਕਾਰ ਇੱਥੇ ਪਾਲਿਸੀ ਬਣਾ ਸਕਦੀ ਏ, ਉਹ ਕਿਉਂ ਨਹੀਂ ਲਾਗੂ ਕਰਦੀ, ਕਿਉਂ ਨਹੀਂ ਬਣਾਉਂਦੀ, ਰੋਜ਼ਗਾਰ ਕਿਉਂ ਨਹੀਂ ਖਤਮ ਕਰਦੀ, ਜਾਂ ਨੌਕਰੀਆਂ ਪਾਣੀ ਕਿਉਂ ਨਹੀਂ ਸਾਡੇ ਉਹਨਾਂ ਦੀ ਸੋਧ ਲਈ ਕੋਈ ਪਾਲਿਸੀ ਬਣਾਉਂਦੀ, ਜਾਂ ਸਾਡੀ ਖੇਤੀ ਨੀਤੀ ਨੂੰ ਵਧੀਆ ਪਾਲਿਸੀ ਕਿਉਂ ਨਹੀਂ ਬਣਾਉਂਦੀ, ਜਾਂ ਸਾਡੇ ਬੇਰੁਜ਼ਗਾਰ ਜਿਹੜੇ ਨੇ ਸੜਕਾਂ ਤੇ ਫਿਰਦੇ ਨੇ, ਲਾਠੀਆਂ ਚਾਰਜ ਕਰ ਰਹੇ ਨੇ ਉਹਨਾਂ ਤੇ, ਉਹਨਾਂ ਨੂੰ ਨੌਕਰੀਆਂ ਕਿਉਂ ਨਹੀਂ ਦਿੰਦੀ?
ਤੇ ਨਾਲ ਹੀ ਤਸਵੀਰਾਂ ਤੁਹਾਨੂੰ ਹੋਰ ਵੀ ਵਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਮਲੋਟ ਹੈ ਜੋ ਸਾਹਮਣੇ ਦੀ ਤਸਵੀਰ ਹੈ, ਇੱਕ ਵਾਰੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼। ਇਹ ਮਲੋਟ ਤੋਂ ਬਠਿੰਡਾ ਰੂਟ ਹੈ ਜੋ ਬਠਿੰਡੇ ਦੇ ਵਾਇਆ ਦਿੱਲੀ ਨੂੰ ਜੋੜਦਾ ਹਰਿਆਣਾ ਦੇ ਰਸਤੇ ਦੇ ਹੋ ਕੇ, ਤੇ ਪਿਛਲੇ ਪਾਸੇ ਮਲੋਟ ਤੋਂ ਗੰਗਾ ਨਗਰ ਦਾ ਰੂਟ ਹੈ ਜੋ ਸਾਹਮਣੇ ਤਸਵੀਰਾਂ ਦੇ ਹੈਗੇ ਕਿਸਾਨ ਬੈਠੇ ਹੋਏ ਨੇ।
ਕਿੰਨੇ ਸੰਸਥਾਵਾਂ ਜਿਹੜੀਆਂ ਨੇ, ਕਿੰਨੇ ਸਾਡੇ ਸਕੂਲ, ਕਿੰਨੇ ਹਸਪੀਟਲ ਸੀਟਾਂ ਖਾਲੀ ਪਈਆਂ ਹੋਈਆਂ ਨੇ, ਉਹਨਾਂ ਨੂੰ ਸੀਟਾਂ ਭਰਨ ਵਾਸਤੇ ਕਿਉਂ ਨਹੀਂ ਲਾਉਂਦੀ?
ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਉਹਨਾਂ ਦਾ ਜਿਹੜਾ ਅੱਜ ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ।
ਸਰਕਾਰ ਨੂੰ ਦੱਸਣ ਵਾਸਤੇ ਅਸੀਂ ਚੌਵੀ ਤਰੀਕ ਨੂੰ ਆਪਾਂ ਚੰਡੀਗੜ੍ਹ ਨੂੰ ਕੂਚ ਕਰਨਾ ਭਰਾਵੋ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਰੇਲ ਰੋਕੋ ਅੰਦੋਲਨ ਹੈ, ਲੰਮਾ ਸਮਾਂ ਤੁਸੀਂ ਵੀ ਸੰਘਰਸ਼ਾਂ ਦੇ ਰਾਹ ਤੇ ਰਹੇ, ਅੱਜ ਫੇਰ ਰੇਲ ਰੋਕੋ ਤੇ ਆ ਗਈ?
ਇਧਰੋਂ ਦਿੱਲੀ ਵੱਲ ਨੂੰ ਵੀ ਜਿਹੜੇ ਆਪਣੇ ਸਰਕਾਰ ਜਥੇਬੰਦੀ ਨੇ ਫੈਸਲੇ ਲੈਣੇ, ਜੋ ਵੀ ਆਪਣੇ ਅੱਗੇ ਆਵੇਗਾ ਫੈਸਲਾ ਜਾਂ ਕੋਈ ਅੱਗੇ ਆਵੇਗਾ, ਉਹਦੇ ਵਿੱਚ ਹੀ ਆਪਾਂ ਸ਼ਮੂਲੀਅਤ ਕਰਨੀ ਹੈ।
ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਤੁਸੀਂ ਆਪਣਾ ਦਿੱਲੀ ਘੋਲ ਚੰਗੀ ਤਰ੍ਹਾਂ ਵੇਖਿਆ ਹੈ।
ਤੇ ਇਹ ਖੜਾ ਹੋ ਗਿਆ ਤੇ ਤੁਸੀਂ ਅੱਜ ਪੂਰੇ ਡਟ ਕੇ ਆਏ ਹੋ, ਪਰ ਹੋਰ ਜ਼ਿਆਦਾ ਲਾਮਬੰਦੀ ਕਰਨੀ।
ਤੇਰਾਂ ਮਹੀਨੇ ਦੀ ਲੰਬੀ ਲੜਾਈ ਦੇ ਵਿੱਚੋਂ ਆਪਾਂ ਨੂੰ ਉਠਾਉਣ ਵੇਲੇ ਮੋਦੀ ਤੇ ਇੱਥੋਂ ਦੀ ਕੇਂਦਰ ਸਰਕਾਰ ਨੇ ਕੁਝ ਵਾਅਦੇ ਕੀਤੇ ਸੀ ਵੀ ਐਮ ਐਸ ਪੀ ਦਾ ਜਿਹੜਾ ਗਰੰਟੀ ਵਾਲਾ ਕਾਨੂੰਨ ਬਣਾਵਾਂਗੇ, ਜਿਹੜੇ ਨਿੱਜੀ ਅਦਾਰੇ ਆ ਉਹਨਾਂ ਦੇ ਉੱਤੇ ਵੀ ਕੋਈ ਕਮੇਟੀ ਬਣਾ ਕੇ ਗੱਲ ਕਰਾਂਗੇ, ਨਿੱਜੀ ਅਦਾਰੇ ਜਿਹੜੇ ਨਾ ਹੋਣਗੇ, ਖਤਮ ਨਾ ਹੋਣਗੇ।
ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਜਾਗਿਆ, ਉਹਨੂੰ ਆਪਾਂ ਕਿਵੇਂ ਨਾ ਕਿਵੇਂ ਕੰਟਰੋਲ ਕਰਕੇ ਜਿਹੜੀ ਰਾਜਨੀਤੀ ਵਿੱਚ ਜਿਹੜੀ ਚੀਜ਼ਾਂ ਵੱਲ ਲੈ ਕੇ ਜਾਣਾ, ਆਪਾਂ ਸਾਰੇ ਆਗੂਆਂ ਨੂੰ ਉੱਧਰ ਲੈ ਕੇ ਜਾਣਾ। ਜੈ ਪੰਜਾਬ, ਜੈ ਕਿਸਾਨ,
ਇਹਨਾਂ ਮੰਗਾਂ ਨੂੰ, ਕੁਝ ਮੰਗਾਂ ਨੂੰ ਲੈ ਕੇ, ਜਿਵੇਂ ਲਖੀਮਪੁਰ ਖੀਰੀ ਦੇ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਗੱਲ ਹੈ, ਇਹਨਾਂ ਨੂੰ ਲੈ ਕੇ ਆਪਾਂ ਲੰਮੇ ਤੇ ਚੱਲੇ ਆ, ਪਰ ਸਰਕਾਰ ਨੇ ਹਜੇ ਕੋਈ ਰਾਹ ਪੱਲਾ ਨਹੀਂ ਫੜਾਇਆ। ਹੋਇਆ ਕੀ ਆ, ਪਿਛਲੀ ਤੇਰਾਂ ਤਰੀਕ ਤੋਂ ਸਾਡੀਆਂ ਕਿਸਾਨ ਜਥੇਬੰਦੀਆਂ ਜਦੋਂ ਆਪਣੀਆਂ ਉਹਨਾਂ ਹੱਕੀ ਮੰਗਾਂ ਨੂੰ ਮਨਾਉਣ ਵਾਸਤੇ ਦਿੱਲੀ ਵੱਲ ਨੂੰ ਵਧੀਆਂ ਨਾ, ਤੇ ਹਰਿਆਣੇ ਦੇ ਬਾਰਡਰ ਦੇ ਉੱਤੇ ਜੋ ਕੁਛ ਉਹਨਾਂ ਨਾਲ ਕੀਤਾ ਗਿਆ, ਜਿਵੇਂ ਵੱਡੇ ਵੱਡੇ ਕਿੱਲ ਲਾਏ ਗਏ, ਵੱਡੇ ਵੱਡੇ ਸੀਮੈਂਟ ਦੇ ਥੰਮ ਬਣਾ ਕੇ ਕੰਧਾਂ ਕੱਢੀਆਂ ਗਈਆਂ, ਐਂ ਵਿਖਾਇਆ ਗਿਆ ਜਿਵੇਂ ਕੋਈ ਪਾਕਿਸਤਾਨ ਦਾ ਬਾਰਡਰ ਹੋਵੇ।
ਇਸ ਨੂੰ ਲੈ ਕੇ ਜਦੋਂ ਉਹਨਾਂ ਨੇ ਉਹਦਾ ਵਿਰੋਧ ਕੀਤਾ, ਉਹਨਾਂ ਤੇ ਅੰਨਾ ਲਾਠੀ ਚਾਰਜ ਕੀਤਾ। ਸਾਡੇ ਬਹੁਤ ਸਾਰੇ ਕਿਸਾਨ ਫੱਟੜ ਹੋਏ ਨੇ, ਅੱਥਰੂ ਗੈਸ ਵਰਤਿਆ ਗਿਆ। ਇੱਥੋਂ ਤੱਕ ਕਿ ਇੱਕ ਕਿਸਾਨ ਆਗੂ ਇਹ ਵੀ ਵਿਖਾ ਗਿਆ ਕਿ ਉੱਥੇ ਬਾਰਾਂ ਬੋਰ ਤੇ ਐਸ ਐਲ ਆਰ ਦੇ ਵੀ ਕਾਰਤੂਸ ਉਹਨਾਂ ਨੂੰ ਮਿਲੇ ਹੈ। ਕਿੱਡੀ ਵੱਡੀ ਘਿਨਾਉਣੀ ਘਟਨਾ ਹੈ ਸਾਡੀ ਇਸ ਕੇਂਦਰ ਦੀ ਸਰਕਾਰ ਦੀ। ਜਿਹੜੀ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਇੱਥੇ ਜਮਹੂਰੀਅਤ ਹੈ, ਇੱਥੇ ਲੋਕਾਂ ਦਾ ਰਾਜ ਹੈ, ਜਮਹੂਰੀਅਤ ਨੂੰ ਕੁਚਲਿਆ ਕਿਵੇਂ ਗਿਆ? ਅਸੀਂ ਆਪਦੇ ਹੱਕ ਮੰਗਣ ਆਪਦੀ ਰਾਜਧਾਨੀ 'ਚ ਜਾ ਨਹੀਂ ਸਕਦੇ, ਇਸ ਕਰਕੇ ਸਾਨੂੰ ਰੋਕਿਆ ਗਿਆ। ਉਲਟਾ ਤੁਹਾਡੇ ਸਾਹਮਣੇ ਇੱਕ ਗੱਲ ਆਈ ਹੈ, ਕੱਲ੍ਹ ਹਰਿਆਣੇ ਦੇ ਮੁੱਖ ਮੰਤਰੀ ਖੱਟਰ ਨੇ ਇਹ ਗੱਲ ਕਹੀ ਹੈ ਵੀ ਜੇ ਪੰਜਾਬੀਆਂ ਨੇ ਪੰਜਾਬ 'ਚ ਹੀ ਰਹਿਣਾ ਹੈ, ਭਾਰਤ 'ਚ ਨਹੀਂ ਆ ਸਕਦੇ। ਮਤਲਬ ਕਿ ਪੰਜਾਬ ਨੂੰ ਅੱਡ ਕਰਤਾ ਉਹਨਾਂ ਨੇ। ਵੇਖੋ ਕਿੱਡੀ ਵੱਡੀ ਗੱਲ ਹੈ। ਕਿਤੇ ਤਾਂ ਇਹ ਕਹਿੰਦੇ ਵੀ ਆਹ ਖਾਲਿਸਤਾਨੀ ਲੋਕ ਆ ਜੀ, ਇਹ ਤਾਂ ਖਾਲਿਸਤਾਨ ਮੰਗਦੇ ਆ, ਕਿਤੇ ਆਪ ਹੀ ਗੱਲਾਂ ਕਰੀ ਜਾਂਦੇ ਆ। ਵੇਖੋ ਕਿਵੇਂ ਦਿੱਲੀ ਥੈਲੇ 'ਚੋਂ ਬਾਹਰ ਨਿਕਲ ਕੇ ਆ ਰਹੀ ਹੈ। ਤੇ ਇਸ ਕਰਕੇ ਭਰਾਵੋ, ਅਸੀਂ ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਨੇ ਜਿਹੜਾ ਫੈਸਲਾ ਕੀਤਾ ਵੀ ਜਿਹੜੇ ਉਹਨਾਂ ਤੇ ਤਸ਼ੱਦਦ ਹੋਇਆ, ਉਹਨਾਂ ਤੇ ਲਾਠੀ ਚਾਰਜ ਹੋਇਆ, ਉਹਦੇ ਉਹਨਾਂ ਬਾਬਤ ਜਿਹੜਾ ਪੂਰੇ ਪੰਜਾਬ ਦੇ ਵਿੱਚ ਲਗਭਗ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਅੱਜ ਗੱਡੀਆਂ ਜਿਹੜੀਆਂ ਜਾਮ ਕੀਤੀਆਂ ਪਈਆਂ। ਆਪਣੇ ਜ਼ਿਲ੍ਹੇ ਮੁਕਤਸਰ ਤੇ ਫਾਜ਼ਿਲਕਾ ਦੀ ਇੱਥੇ ਮਲੋਟ ਸਟੇਸ਼ਨ ਦੇ ਉੱਤੇ ਆਪਾਂ ਧਰਨਾ ਲਾਈ ਬੈਠੇ।
ਬਾਪੂ ਜੀ, ਕੀ ਕਹਿਣਾ ਚਾਹੋਗੇ? ਲੰਮਾ ਸਮਾਂ ਤੁਸੀਂ ਵੀ ਦਿੱਲੀ ਲਾ ਕੇ ਆਏ ਹੋ ਤੇ ਜਿਹੜਾ ਹੁਣ ਅੱਜ ਰੇਲ ਰੋਕੋ ਆ, ਤਸ਼ੱਦਦ ਹੋ ਰਿਹਾ, ਖਨੌਰੀ ਹੋਵੇ ਭਾਵੇਂ ਸ਼ੰਭੂ ਹੋਵੇ।
ਇਹ ਸਰਕਾਰ ਦੀ ਬਹੁਤ ਮਾੜੀ ਨੀਤੀ ਹੈ ਜੀ। ਉਦੋਂ ਸਾਰੇ ਕਹਿੰਦੇ ਸੀਗੇ ਵੀ ਤੁਹਾਡੀਆਂ ਮੰਗਾਂ ਅਸੀਂ ਮੰਨ ਲਈਆਂ, ਪਰ ਮੰਨੀਆਂ ਮੁੰਨੀਆਂ ਕੁਛ ਨਹੀਂ ਇਹਨਾਂ ਨੇ, ਕੋਈ ਲਿਖਤੀ ਰੂਪ 'ਚ ਕੋਈ ਗੱਲ ਨਹੀਂ ਕਰੀ। ਤੇ ਮਾੜੀਆਂ ਸਰਕਾਰਾਂ ਕੰਮ ਕਰਦੀਆਂ ਇਹ, ਤੇ ਪਰ ਅਸੀਂ ਨਾਲ ਹੈ। ਬਹੁਤ ਮਾੜੀ ਹਾਲਤ ਹੈ ਇਹਨਾਂ ਦੀ ਜਿਹੜੇ ਇਹ ਕੰਮ ਕਰਦੇ ਆ ਇਹ। ਸਾਰੇ ਗਰੀਬ, ਸਾਰੇ ਪਾਰਟੀਆਂ ਸਾਡੇ ਨਾਲ ਹੈ, ਡਾਕਟਰ ਸਾਰੇ ਹੀ ਸਾਡੇ ਨਾਲ ਹੈ, ਤੇ ਅਸੀਂ ਤਾਂ ਅਸੀਂ ਵੀ ਜਾਵਾਂਗੇ। ਹਾਂ, ਅਸੀਂ।
ਬਿਲਕੁਲ, ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਹੈ ਜੋ ਇਹਨਾਂ ਵੱਲੋਂ ਕਿ ਖੱਟਰ ਸਰਕਾਰ ਦੀ ਨਿਖੇਧੀ ਕੀਤੀ ਜਾਂਦੀ ਹੈ, ਲੇਕਿਨ ਅੱਜ ਰੇਲ ਰੋਕੋ ਅੰਦੋਲਨ ਕੀਤਾ ਜਾ ਰਿਹਾ ਹੈ ਕਿ ਉਹਨਾਂ ਕਿਸਾਨਾਂ ਨੂੰ ਜੇ ਕਹਿ ਦਈਏ ਤਾਂ ਇਨਸਾਫ ਮਿਲ ਸਕੇ। ਇਹਨਾਂ ਦੀਆਂ ਮੰਗਾਂ ਨੇ ਕਿ ਜੋ ਦਿੱਲੀ ਚਲੋ ਅੰਦੋਲਨ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਜੋ ਪਿਛਲੀ ਘੋਲ ਦੇ ਦੌਰਾਨ ਜੇ ਕਹਿ ਦਈਏ ਦਿੱਲੀ ਅੰਦੋਲਨ ਦੇ ਵਿੱਚ ਜੋ ਤਿੰਨ ਖੇਤੀ ਕਾਨੂੰਨਾਂ ਨੂੰ ਲਾਗੂ ਕਰਾਉਣ ਦੇ ਲਈ ਲੰਮਾ ਸਮਾਂ ਇੱਕ ਸਾਲ ਤੇਰਾਂ ਦਿਨਾਂ ਦਾ ਜੋ ਕਹਿ ਦਈਏ ਨਾ ਉੱਥੇ ਸੰਘਰਸ਼ ਲੜਿਆ ਸੀਗਾ, ਤੇ ਉਸ ਨੂੰ ਲੈ ਕੇ ਜੋ ਮੰਗਾਂ ਕੇਂਦਰ ਸਰਕਾਰ ਦੇ ਵੱਲੋਂ ਹਜੇ ਤੱਕ ਨਹੀਂ ਮੰਨੀਆਂ ਗਈਆਂ ਉਸ ਨੂੰ ਲਾਗੂ ਕਰਾਇਆ ਜਾ ਸਕੇ। ਲੇਕਿਨ ਦੇਖਣਾ ਇਹ ਹੋਵੇਗਾ ਕਿ ਹੁਣ ਕੇਂਦਰ ਸਰਕਾਰ ਇਹਨਾਂ ਕਿਸਾਨਾਂ ਦੀਆਂ ਮੰਗਾਂ ਕਦੋਂ ਤੱਕ ਮੰਨਦੀ ਹੈ। ਮੁਕਤਸਰ ਤੋਂ ਅਸ਼ਫਾਕ ਟੁੱਡੀ, ABP Sanjha.